ਅੱਜ ਮੋਬਾਈਲ ਦਾ ਜੋਗਾ ਭਾਈ ਆਪਣੇ ਬੱਚਿਆਂ ਨੂੰ ਬਚਾ ਲਓ ਜੇ ਬਚਾ ਹੋਵੇ ਤੇ ਆ ਭੈਣ ਜਿੱਦਣ ਇੱਥੇ ਲੈ ਕੇ ਆਈ ਸੀ ਰੋਂਦੀ ਝੱਲੀ ਨਹੀਂ ਸੀ ਜਾਂਦੀ ਭੈਣ ਆਪਣੇ ਬੱਚੇ ਨੂੰ ਜਿਹੜੀ ਹਾਲਤ 'ਚ ਲੈ ਕੇ ਆਈ ਸੀ ਐਦਾਂ ਦੇ ਹਾਲਾਤ ਹਾਲਾਤ ਕਿਸੇ ਦੇ ਬੱਚੇ ਨਾਲ ਮੋਬਾਈਲ ਅੱਜ ਆਪਣੇ ਆਪ 'ਚ ਇੱਕ ਵੱਡੀ ਬਿਮਾਰੀ ਬਣੀ ਜਾਂਦਾ ਅੱਜ ਜਿਵੇਂ ਚਿੱਟੇ ਨੂੰ ਛਡਾਉਣ ਵਾਸਤੇ ਸੈਂਟਰ ਖੁੱਲੇ ਆ ਇੱਦਾਂ ਆਉਣ ਵਾਲੇ ਸਮੇਂ 'ਚ ਮੋਬਾਈਲ ਨੂੰ ਛਡਾਉਣ ਵਾਸਤੇ ਵੀ ਸੈਂਟਰ ਖੁੱਲਣੇ ਪੈਣੇ ਆ ਜਿਸ ਤਰੀਕੇ ਨਾਲ ਸਾਡੇ ਬੱਚੇ ਬੱਚੀਆਂ ਸਾਡੇ ਵੱਡੇ ਸਿਆਣੇ ਬਿਆਣੇ ਵੀ ਬਜ਼ੁਰਗ ਵੀ ਮੋਬਾਈਲ ਦੇ ਨਾਲ ਜੁੜੇ ਹੀ ਰਹਿੰਦੇ ਆਂ ਹੀ ਕਰੀ ਜਾਂਦੇ ਬਸ ਐਂ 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 ਤੇ ਜੂ ਵੀ ਵੀ ਮੋਬਾਈਲ ਦਾ ਅਡਿਕਟਡ ਸੀਗਾ ਅਡੈਕਸ਼ਨ ਸੀ ਇਹਨੂੰ ਮੋਬਾਈਲ ਦੀ ਸਾਰਾ ਦਿਨ ਮੋਬਾਈਲ ਦੇਖਣਾ ਪੜ੍ਹਾਈ ਲਿਖਾਈ ਵੀ ਛੱਡਤੀ ਸੀ ਅੰਦਰ ਹੀ ਰਹਿੰਦਾ ਸੀ ਨਹਾਉਣਾ ਧੋਣਾ ਵੀ ਛੱਡਦਾ ਸੀ ਕੇਸ ਪੋਣੇ ਵੀ ਛੱਡਦੇ ਸੀ ਜਟਾਂ ਬਣ ਗਈਆਂ ਸਿਰ 'ਚ ਵੀ ਦਿੱਲੀ ਗੁਰਨਾਨਕਨਗਰ ਰਹਿੰਦੇ ਸੀ ਪਰਿਵਾਰ ਤੇ ਭੈਣ ਕੰਮ ਕਰਦੀ ਸੀ ਆਪਣਾ ਪਰਿਵਾਰ ਪਾਲਦੀ ਸੀ ਇੱਕੋ ਇੱਕ ਪੁੱਤ ਆ ਬੜੀਆਂ ਉਮੀਦਾਂ ਸੀ ਭੈਣ ਨੂੰ ਭੈਣ ਕਿੰਨੇ ਬੱਚੇ ਥੋੜੇ ਇੱਕੋ ਹੀ ਇੱਕੋ ਬੇਟਾ ਸੀ ਉਹ ਸਪਾਇਰ ਹੋ ਗਿਆ 9 ਦਿਨ ਦਾ ਹੋ ਕੇ ਫਿਰ ਬੇਟੀ ਬੇਟੀ ਮੈਂਟਲੀ ਇਹਦੇ ਦਾਦਾ ਜੀ ਵੀ ਮੈਂਟਲ ਇਹਦੇ ਚਾਚਾ ਵੀ ਆਗੋ ਇਹਦੇ ਪਾਪਾ ਨੂੰ ਹੈ ਪ੍ਰੋਬਲਮ ਪਰ ਥੋੜੀ ਘੱਟ ਹੈ ਇਹਨਾਂ ਦੇ ਬਲੱਡ ਦੇ ਵਿੱਚ ਹੀ ਸਮੱਸਿਆ ਸੀਗੀ ਤੇ ਇਹੀ ਇੱਕ ਸਿਗਰ ਜਿਹੜਾ ਪੜ੍ਹਾਈ 'ਚ ਵੀ ਬਹੁਤ ਹਿਆਰ ਸੀ ਫਿਜ਼ੀਕਲੀ ਵੀ ਫਿੱਟਰ ਸੀ ਸਭ ਕੁਝ ਸਹੀ ਸੀ ਪਰ ਇਹ ਮੋਬਾਈਲ ਦੀ ਦੁਨੀਆ 'ਚ ਐਸਾ ਚਲਾ ਗਿਆ ਆਪਣੀ ਸੋਝੀ ਖੋ ਬੇਟਾ ਗੇਮ ਖੇਡਣੀ ਸਾਰਾ ਦਿਨ ਗੇਮ ਖੇਡੀ ਜਾਣੀ ਸਾਰਾ ਸਾਰਾ ਦਿਨ ਕਈ ਕਈ ਮਹੀਨੇ ਮਤਲਬ ਆਪਣੀ ਪੜ੍ਹਾਈ ਲਿਖਾਈ ਆਪਣੇ ਕਿਸੇ ਦੀ ਵੀ ਸੋਝੀ ਨਹੀਂ ਸੀ ਤੇ ਅੱਜ ਸਾਡਾ ਜੂਵੀ ਸਾਡੇ ਕੋ ਆਏ ਨੂੰ ਕਿੰਨੇ ਕਿੰਨੇ ਕਿੰਨੋਂ ਆਏ ਸੀ ਪਹਿਲੀ ਵਾਰੀ ਪੈਣ ਤੁਸੀਂ 11 ਫਰਵਰੀ 11 ਫਰਵਰੀ ਨੂੰ ਆਏ ਸੀ ਮੰਨ ਲਓ ਜਨਵਰੀ ਫਰਵਰੀ ਮਾਰਚ ਮੰਨ ਲਓ ਕਰੀਬ 6 ਮਹੀਨੇ ਹੋ ਗਏ ਇਹਨਾਂ ਨੂੰ ਸਾਡੇ ਕੋ ਆਇਆ ਨੂੰ ਤੇ 6 ਮਹੀਨਿਆਂ ਤੋਂ ਜੁ ਵੀ ਹੁਣ ਪਿਛਲੇ 5-4 ਮਹੀਨਿਆਂ ਤੋਂ ਸਕੂਲੇ ਜਾਂਦਾ ਹੈ ਪੜਨ ਲੱਗ ਗਿਆ ਨਹੀਂ ਕਿ ਮਹੀਨੇ ਇੱਕ ਜੀ ਠੀਕ ਹੋ ਗਿਆ ਸੀ ਜੁ ਵੀ ਮਹੀਨੇ ਸਵਾ ਮਹੀਨੇ ਜੀ ਗਰਾਊਂਡ ਜਾਂਦਾ ਖੇਡਾਂ 'ਚ ਵੀ ਪੂਰਾ ਵਧੀਆ ਪਾਰਟਿਸਿਪੇਟ ਕਰਦਾ ਔਰ ਸਕੂਲੇ ਕਿਹੜੀ ਕਲਾਸ ਚ ਆਉਣ ਜੋ ਵੀ ਇੱਥੇ 9ਵੀਂ ਕਲਾਸ ਦਾ ਵਿਦਿਆਰਥੀ ਹੈ ਇੱਥੇ ਸਾਡੇ ਹੁਣ ਹੈ ਤੇ ਸਭ ਤੋਂ ਵੱਡੀ ਗੱਲ ਆ ਗੁਰੂ ਦਾ ਸਿੱਖ ਆ ਅਮਰ ਛੱਕਿਆ ਹੋਇਆ ਗਾਤਰਾ ਪਾਇਆ ਹੋਇਆ ਜੁਵੀ ਦੇ ਤੇ ਪੜਿਆ ਲਿਖਿਆ ਹੋਇਆ ਨੌਜਵਾਨ ਚੰਗੇ ਪਰਿਵਾਰ ਦਾ ਸੀ ਪਰ ਅੱਜ ਮੋਬਾਈਲ ਦਾ ਜੋਗਾ ਭਾਈ ਆਪਣੇ ਬੱਚਿਆਂ ਨੂੰ ਬਚਾ ਲਓ ਜੇ ਬਚਾ ਤੇ ਆ ਭੈਣ ਜਿੱਦਣ ਇੱਥੇ ਲੈ ਕੇ ਆਈ ਸੀ ਰੋਂਦੀ ਝੱਲੀ ਨਹੀਂ ਸੀ ਜਾਂਦੀ ਭੈਣ ਆਪਣੇ ਬੱਚੇ ਨੂੰ ਜਿਹੜੀ ਹਾਲਤ ਹੀ ਲੈ ਕੇ ਆਈ ਸੀ ਇਦਾਂ ਦੇ ਹਾਲਾਤ ਕਿਸੇ ਦੇ ਬੱਚੇ ਨਾਲ ਨਾ ਕਰੇ ਅਰਦਾਸ ਬੇਨਤੀ ਵੀ ਜੁਵੀ ਦੇ ਆਉਣ ਵਾਲੇ ਜੀਵਨ ਵਾਸਤੇ ਵੀ ਅੱਜ ਭੈਣ ਮਿਲਣ ਆਈ ਹੈ ਕਿਉਂਕਿ ਭੈਣ ਨੂੰ ਅਸੀਂ ਥੋੜੇ ਟਾਈਮ ਬਾਅਦ ਹੀ ਭੇਜਤਾ ਸੀ ਜਦੋਂ ਜੁਵੀ ਕਹਿੰਦਾ ਮੈਂ ਪੜਨ ਲੱਗਣਾ ਮੈਂ ਕਿਹਾ ਭੈਣੇ ਫਿਰ ਤੂੰ ਜਾ ਕਰ ਜੁਵੀ ਇੱਥੇ ਪੜ੍ਹੂਗਾ ਸਾਡੇ ਕੋਲੇ ਤੇ ਭੈਣ ਅੱਜ ਮਿਲਣ ਆਈ ਸੀ ਰਖੜੀਆਂ ਤੇ ਵੀ ਆਈ ਸੀ ਰਖੜੀ ਵੀ ਬੰਨ ਕੇ ਗਈ ਆ ਤੇ ਆਪਦੇ ਪਿੱਛੇ ਪਰਿਵਾਰ ਵੀ ਦੇਖਣਾ ਜਿਵੇਂ ਦੱਸਦੇ ਆ ਪਰਿਵਾਰ ਦੇ ਦੂਸਰੇ ਮੈਂਬਰ ਵੀ ਠੀਕ ਨਹੀਂ ਹੈਗੇ ਕਿਉਂਕਿ ਬਲੱਡ ਦੀ ਸਮੱਸਿਆ ਸੀ ਬਸ ਇਸ ਘਰ ਦਾ ਚਿਰਾਗ ਹੈ ਜਿਹੜਾ ਜੁਵੀ ਆ ਜਬਰਤ ਸਿੰਘ ਇਹਦਾ ਨਾਮ ਆ ਤੇ ਜਬਰਤ ਸਿੰਘ ਪੜ੍ਹ ਲਿਖ ਕੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਚੱਕ ਸਕੇ ਉਹਦੇ ਲਈ ਅਰਦਾਸ ਕਰਿਓ ਵੈਰ ਗੁਰਜੀ ਕਾ ਖਾਲਸਾ